ਸਮਾਜ ਦੇ ਘਟੀਆ ਲੋਕ ਭਾਗ ਚੌਥਾ, ਲੇਖਿਕਾ ਬਲਜਿੰਦਰ ਕੌਰ ਜੀ। ਹਾਂਜੀ, ਤੁਸੀਂ ਰੀਤੂ ਦੀ ਸੁਣਾਈ ਹੋਈ ਸਟੋਰੀ ਪੜ੍ਹ ਲਈ ਹੋਵੇਗੀ। ਪ੍ਰਦੀਪ ਨੇ ਕਿਹਾ ਸੀ, ਮੈਂ ਤੁਹਾਨੂੰ ਸਟੋਰੀ ਚੋਰ ਸਾਧਾਂ ਦੀ ਸੁਣਾਵਾਂਗੀ। ਮੈਂ ਅੱਜ ਸੁਣਾਉਣ ਲੱਗੀ ਹਾਂ ਜੀ, ਜ਼ਰੂਰ ਪੜ੍ਹਿਓ ਤੇ ਸੁਣਿਓ। ਪ੍ਰਦੀਪ ਬੋਲੀ, ਇੱਕ ਦਿਨ ਮੇਰੀ ਭੈਣ ਦੀ ਸੱਸ ਬਿਮਾਰ ਹੋ ਰਹੀ ਸੀ। ਜਿਹੜੀ ਮੇਰੀ ਸੱਸ ਦੀ ਭੈਣ ਸੀ, ਉਹ ਆਪਣੇ ਮੁੰਡੇ ਅਤੇ ਨੂੰਹ ਨੂੰ ਲੈ ਕੇ ਆਪਣੀ ਸਕੀ ਭੈਣ ਦੀ ਖਬਰ ਲੈਣ ਆਈ ਸੀ। ਖਬਰ ਲੈਣ ਤਿੰਨੇ ਜਣੇ ਆਪਣੀ ਮੋਟਰਸਾਈਕਲ ਤੇ ਬੈਠ ਕੇ ਆਏ ਸੀ। ਹਾਂ ਭੈਣੇ, ਬਿਮਾਰ ਬੰਦੇ ਦੀ ਖਬਰ ਲੈਣੀ ਪੈਂਦੀ ਐ, ਜੇ ਨਾ ਜਾਈਏ ਤਾਂ ਰਿਸ਼ਤੇਦਾਰ ਮਾਖਤਾਂ ਕਰਦੇ ਨੇ। ਉਹ ਤਾਂ ਸਕੀਆਂ ਭੈਣਾਂ ਇੱਕ ਦੂਜੀ ਭੈਣ ਦਾ ਖਬਰ ਲੈਣ ਜਾਣਾ ਹੱਕ ਵੀ ਬਣਦਾ ਹੈ। ਅੱਗੇ ਦੱਸੋ ਤੁਸੀਂ ਭੈਣੇ, ਕੀ ਹੋਇਆ? ਪ੍ਰਦੀਪ ਬੋਲੀ, ਮੇਰੀ ਭੈਣ ਦੱਸ ਰਹੀ ਸੀ, ਦੋਨੋਂ ਭੈਣਾਂ ਨੇ ਆਪਸ ਵਿੱਚ ਇੱਕ ਦੂਜੀ ਨਾਲ ਖੂਬ ਗੱਲਾਂ ਕਰੀਆਂ, ਦੁਪਹਿਰ ਦਾ ਖਾਣਾ ਬਣਾਇਆ। ਅਸੀਂ ਸਾਰਿਆਂ ਨੇ ਆਪਸ ਵਿੱਚ ਆਪਣੇ ਦੁੱਖ ਸੁੱਖ ਫਰੋਲੇ। ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਮਾਸੀ ਜੀ ਦਾ ਮੁੰਡਾ ਆਪਣੀ ਮਾਂ ਨੂੰ ਕਹਿਣ ਲੱਗਿਆ, ਚੱਲੋ ਮਾਂ, ਘਰ ਨੂੰ ਚੱਲੀਏ, ਆਪਣਾ ਘਰ ਦਾ ਕੰਮ ਵੀ ਕਰਨਾ ਹੈ। ਪ੍ਰਦੀਪ ਕਹਿੰਦੀ, ਮੇਰੀ ਭੈਣ ਬੋਲੀ, ਮੇਰੀ ਸੱਸ ਦੀ ਨੂੰਹ ਬਹੁਤ ਸੋਹਣੀ ਜੱਚ ਰਹੀ ਸੀ। ਉਸ ਦੇ ਸੋਨੇ ਦੇ ਟੋਪਸ, ਗਲੇ ਵਿੱਚ ਸੋਨੇ ਦਾ ਮੰਗਲ ਸੂਤਰ ਅਤੇ ਹੱਥਾਂ ਵਿੱਚ ਸੋਨੇ ਦੀਆਂ ਚੂੜੀਆਂ, ਉਂਗਲੀਆਂ ਵਿੱਚ ਛਾਪਾਂ ਛੱਲੇ ਪਾਏ ਹੋਏ ਸੀ ਅਤੇ ਹੋਰ ਵੀ ਲਾਇਆ ਹੋਇਆ ਪਿਆ ਸੀ। ਬਹੁਤ ਸੋਹਣਾ ਲੱਗ ਰਹੀ ਸੀ ਸਾਰਾ ਕੁਝ। ਮਾਸੀ ਸੱਸ ਵੀ ਬਹੁਤ ਸੋਹਣੇ ਲੱਗ ਰਹੇ ਸੀ। ਮਾਸੀ ਸੱਸ ਨੇ ਹੱਥ ਵਿੱਚ ਛਾਪ ਛੱਲੇ ਪਾ ਰੱਖੇ ਸੀ, ਗਲ ਵਿੱਚ ਜੰਜੀਰ ਪਾ ਰੱਖੀ ਸੀ ਤੇ ਕੰਨਾਂ ਵਿੱਚ ਮੋਟੀਆਂ-ਮੋਟੀਆਂ ਬਾਲੀਆਂ ਪਾ ਰੱਖੀਆਂ ਸੀ। ਰੀਤੂ ਬੋਲੀ, ਹਾਂ ਭੈਣੇ, ਆਪਣਾ ਆਪਣਾ ਸ਼ੌਂਕ ਹੁੰਦਾ ਹੈ। ਕਈ ਔਰਤਾਂ ਤਾਂ ਬਹੁਤ ਗਹਿਣੇ ਪਾ ਕੇ ਰੱਖਦੀਆਂ ਨੇ। ਪ੍ਰਦੀਪ ਬੋਲੀ, ਭੈਣੇ, ਮੈਨੂੰ ਤਾਂ ਆਪ ਬਹੁਤ ਸ਼ੌਂਕ ਹੈ। ਜੇ ਮੈਂ ਰਿਸ਼ਤੇਦਾਰੀ ਵਿੱਚ ਵੀ ਜਾਂਦੀ ਹਾਂ ਤਾਂ ਦੋ ਚਾਰ ਗਹਿਣੇ ਪਾ ਕੇ ਹੀ ਜਾਂਦੀ ਹਾਂ। ਰੀਤੂ ਬੋਲੀ, ਕਈ ਔਰਤਾਂ ਸੋਨੇ ਦੇ ਗਹਿਣੇ ਪਾਉਂਦੀਆਂ ਨੇ ਤੇ ਕਈ ਆਰਟੀਫਿਸ਼ਲ ਬਾਜ਼ਾਰ ਵਿੱਚ ਵਿਕਣ ਵਾਲੇ ਨਕਲੀ ਗਹਿਣੇ ਵੀ ਪਾ ਲੈਂਦੀਆਂ ਨੇ। ਅੱਜ ਕੱਲ੍ਹ ਤਾਂ ਗਹਿਣੇ ਪਹਿਚਾਣ ਵਿੱਚ ਵੀ ਨਹੀਂ ਆਉਂਦੇ, ਨਕਲੀ ਅਤੇ ਅਸਲੀ ਕਿਹੜੇ ਨੇ। ਸਹੀ ਕਿਹਾ ਭੈਣੇ। ਮੇਰੀ ਭੈਣ ਕਹਿਣ ਲੱਗੀ ਕਿ ਮੈਂ ਸਾਰਿਆਂ ਲਈ ਚਾਹ ਬਣਾ ਦਿੱਤੀ। ਚਾਹ ਪੀ ਕੇ ਉਹ ਵਿਦਾ ਹੋ ਗਏ। ਮੇਰੀ ਭੈਣ ਦੱਸ ਰਹੀ ਸੀ ਕਿ ਉਹਨਾਂ ਨੂੰ ਆਪਣੇ ਪਿੰਡ ਜਾਣ ਵਾਸਤੇ ਸੜਕ ਨਾਲ ਨਹਿਰ ਦਾ ਸੁੰਨਾ ਰਸਤਾ ਲੱਗਦਾ ਹੈ।
ਉਸ ਰਸਤੇ ਵਿੱਚ ਭਗਵੇਂ ਕੱਪੜੇ ਵਾਲੇ ਸਾਧਾਂ ਦੀ ਗੱਡੀ ਰੁਕੀ ਹੋਈ ਸੀ। ਮੇਰੀ ਮਾਸੀ ਦਾ ਮੁੰਡਾ ਮੋਟਰਸਾਈਕਲ ਚਲਾ ਰਿਹਾ ਸੀ ਅਤੇ ਉਹ ਦੋਨੋਂ ਜਣੀਆਂ ਪਿੱਛੇ ਬੈਠੀਆਂ ਸੀ। ਸਾਧਾਂ ਨੇ ਮੇਰੀ ਮਾਸੀ ਜੀ ਦੇ ਮੁੰਡੇ ਨੂੰ ਹੱਥ ਦੇ ਦਿੱਤਾ। ਮੇਰੀ ਮਾਸੀ ਜੀ ਦਾ ਮੁੰਡਾ ਮੋਟਰਸਾਈਕਲ ਤੇ ਰੁਕ ਗਿਆ। ਉਹ ਸਾਧ ਮੇਰੀ ਮਾਸੀ ਜੀ ਦੇ ਮੁੰਡੇ ਨੂੰ ਅੱਗੇ ਜਾਣ ਵਾਲਾ ਰਸਤਾ ਪੁੱਛਣ ਲੱਗੇ ਅਤੇ ਮੇਰੀ ਮਾਸੀ ਜੀ ਦਾ ਮੁੰਡਾ ਅੱਗੇ ਦਾ ਰਸਤਾ ਦੱਸਣ ਲੱਗ ਪਿਆ ਸੀ। ਉਹਨਾਂ ਸਾਧਾਂ ਵਿੱਚੋਂ ਇੱਕ ਸਾਧ ਨੇ ਇੱਕ ਵੀਹ ਦਾ ਨੋਟ ਅਤੇ ਇੱਕ ਪੰਜਾਹ ਦਾ ਨੋਟ ਉਹਨਾਂ ਦੇ ਸਾਹਮਣੇ ਕਰ ਦਿੱਤਾ। ਜਦੋਂ ਉਹਨਾਂ ਤਿੰਨਾਂ ਦੀ ਨਜ਼ਰ ਨੋਟਾਂ ਤੇ ਪਈ ਤਾਂ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਲੱਗਿਆ ਅਤੇ ਉਹਨਾਂ ਦੇ ਸਾਰੇ ਗਹਿਣੇ ਵੀ ਚੋਰੀ ਹੋ ਗਏ ਅਤੇ ਉਹਨਾਂ ਨੂੰ ਥੋੜ੍ਹੀ ਹੋਸ਼ ਟਿਕਾਣੇ ਫਿਰ ਆਈ। ਉਹ ਸਾਧ ਉੱਥੋਂ ਜਾ ਚੁੱਕੇ ਸੀ। ਉਹ ਆਪਣੀ ਮੋਟਰਸਾਈਕਲ ਸਟਾਰਟ ਕਰਕੇ ਆਪਣੇ ਪਿੰਡ ਵੱਲ ਨੂੰ ਚੱਲ ਪਏ। ਜਦੋਂ ਉਹ ਆਪਣੇ ਪਿੰਡ ਦੇ ਨੇੜੇ ਪਹੁੰਚ ਗਏ, ਮੇਰੀ ਮਾਸੀ ਦੀ ਨੂੰਹ ਦੀ ਨਜ਼ਰ ਆਪਣੇ ਹੱਥਾਂ ਤੇ ਪਈ। ਹੱਥਾਂ ਵਿੱਚ ਛਾਪਾਂ ਛੱਲੇ ਨਹੀਂ ਸੀ ਤੇ ਨਾ ਹੀ ਬਾਂਹ ਵਿੱਚ ਚੂੜੀਆਂ। ਜਦੋਂ ਉਹਨਾਂ ਨੇ ਆਪਣੇ ਸਰੀਰ ਦੇ ਗਹਿਣੇ ਦੇਖੇ ਤਾਂ ਸਰੀਰ ਤੇ ਕੋਈ ਵੀ ਗਹਿਣਾ ਨਹੀਂ ਸੀ। ਉਹਨਾਂ ਨੇ ਆਪਣੇ ਆਪਣੇ ਗਹਿਣੇ ਚੋਰੀ ਹੋਣ ਵੇਖ ਕੇ ਹੋਸ਼ ਉੱਡ ਗਈ। ਮੇਰੀ ਭੈਣ ਦੀ ਗੱਲ ਸੁਣ ਕੇ ਮੈਨੂੰ ਵੀ ਲੱਗਿਆ ਕਿ ਕਿਸੇ ਤੇ ਭਰੋਸਾ ਨਾ ਕਰੋ, ਅਜਨਬੀ ਹਰ ਇੱਕ ਇਨਸਾਨ ਤੋਂ ਡਰ ਲੱਗਦਾ ਹੈ। ਸਹੀ ਗੱਲ ਹੈ ਭੈਣੇ, ਸਾਧ ਵੀ ਹੁਣ ਤਾਂ ਲੁਟੇਰੇ ਬਣ ਚੁੱਕੇ ਨੇ। ਹਾਂ ਭੈਣ, ਜ਼ਮਾਨਾ ਬਹੁਤ ਮਾੜਾ ਆ ਰਿਹਾ ਹੈ। ਪ੍ਰਦੀਪ ਕਹਿੰਦੀ, ਮੈਂ ਆਪਣੀ ਭੈਣ ਨੂੰ ਪੁੱਛਿਆ ਕਿ ਤੁਹਾਡੀ ਮਾਸੀ ਸੱਸ ਉਹਨਾਂ ਨੇ ਥਾਣੇ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ ਹੋਣੀ ਹੈ। ਉਸ ਦੀ ਭੈਣ ਬੋਲੀ, ਮੇਰੀ ਸੱਸ ਜੀ ਦੇ ਮੁੰਡੇ ਨੂੰ ਸਾਧਾਂ ਦੀ ਗੱਡੀ ਦਾ ਨੰਬਰ ਵੀ ਪਤਾ ਨਹੀਂ ਸੀ ਤੇ ਨਾ ਹੀ ਉਸ ਦੀਆਂ ਸ਼ਕਲਾਂ ਪਛਾਣ ਸਨ। ਰਿਪੋਰਟ ਤਾਂ ਉਹ ਦਰਜ ਕਰਾਈ ਸੀ। ਵੇਖ ਭੈਣੇ, ਇਹ ਤਾਂ ਸਾਧਾਂ ਵਾਲਾ ਥਾਣੇ ਵਿੱਚ ਚੋਰ ਹਨ ਸਨ। ਲੋਕ ਕਹਿੰਦੇ ਹਨ ਇਕੱਲੀ ਔਰਤ ਨੂੰ ਲੁੱਟਿਆ ਜਾ ਸਕਦਾ ਹੈ। ਇਹ ਤਾਂ ਦੋ ਔਰਤਾਂ ਤੇ ਇੱਕ ਆਦਮੀ ਵੀ ਨਾਲ ਸੀ। ਹੁਣ ਤਾਂ ਭੈਣ ਨੇ ਦੁਨੀਆ ਵਿੱਚ ਗੁੰਡਾਗਰਦੀ ਅਤੇ ਲੁਟੇਰੇ ਬਹੁਤ ਵੱਧ ਗਏ ਨੇ। ਰੱਬ ਨਾਲ ਇਸ਼ਕ ਕਰਨਾ ਤਾਂ ਲੋਕ ਭੁੱਲਦੇ ਜਾਂਦੇ ਨੇ। ਚੱਲ ਭੈਣੇ, ਹੁਣ ਆਪਣਾ ਕੰਮ ਕਰਦੇ ਆਂ, ਗੱਲਾਂ ਬਹੁਤ ਕਰ ਲਈਆਂ। ਮੈਂ ਤੁਹਾਨੂੰ ਫੇਰ ਸੁਣਾਵਾਂਗੀ ਲੁਟੇਰੇ ਸਾਧ ਦੀ ਗੱਲ। ਠੀਕ ਹੈ ਭੈਣੇ, ਚੱਲਦੀ ਆਂ। ਬਲਜਿੰਦਰ ਕੌਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਜੀ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਤਾਂ ਕਿ ਪੂਰੀ ਕਹਾਣੀ ਸੁਣ ਸਕੋ। ਸੁਣਨ ਲਈ ਧੰਨਵਾਦ ਜੀ।